ਬਾਕੀ ਤੁਹਾਨੂੰ ਪਤਾ ਆ ਵੀ ਖਡੂਰ ਸਾਹਿਬ ਦਾ ਮੇਲਾ ਆ, ਚੱਲਣ ਡੇ ਆ ਮੇਲੇ ਖਡੂਰ ਸਾਹਿਬ ਦੇ। ਸੋ ਆਪਾਂ ਮਿੱਤਰੋ ਮੇਲੇ ਚੱਲੇ ਆ। ਤੇ ਭਰਾ ਨਾ ਚਲਾ, ਨਾ ਚਲਾ, ਤੇਰੇ ਗਾੜੀ ਹੱਥ ਜੋੜੇ ਯਾਰ, ਤੂੰ ਕਾਹਤੋਂ ਫੜਾ ਮਾਮਾ?
ਆਹ ਇਹ ਲੇਟ ਲੇਟਣ ਨਹੀਂ ਡੈ ਪਿਆ, ਆਂਦਾ ਚਲਾਉਣ ਦੇ ਚਲਾਉਣ ਦੇ।
ਸੋਨੂੰ ਨਾ ਚਲਾ ਸਾਲਿਆ, ਉਹ ਕੰਮ ਹੋਣਾ ਹੀ ਉਹ ਅੱਗੇ ਪਤਾ ਨਾ ਡਿੱਗਾ ਹਾਂ ਇੱਥੋਂ ਸਕੂਟਰੀ। ਆ ਪਹਿਲਾ ਬੰਦਾ ਜਿਹੜਾ ਆਂਦਾ ਜਹਾਜ਼ ਦੀ ਲਾਈਟ ਨਹੀਂ ਹੁੰਦੀ। ਮਿੱਤਰੋ ਦੱਸੋ ਕਮੈਂਟਾਂ 'ਚ ਜਹਾਜ਼ ਦੀ ਲਾਈਟ ਹੁੰਦੀ ਕਿ ਨਹੀਂ ਹੁੰਦੀ? ਇਹਨੇ ਬੜਾ ਕਿੱਥੇ ਵੇਖਿਆ, ਇਹਨੇ ਥੱਲੇੋਂ ਵੇਖਿਆ ਜਹਾਜ਼।
ਇਹਨੇ ਉਹ ਜੰਡਿਆਲੇ ਲੱਗਾ ਨਾ ਰੈਸਟ।
ਉਹ ਵੀ ਮਿੱਤਰੋ ਪਹੁੰਚ ਚੁੱਕੇ ਨੇ ਮੇਲੇ ਦੇ ਵਿੱਚ। ਓਏ ਡਬਲ ਪਵਾਈ ਤੂੰ, ਡਬਲ ਪਵਾਈ ਓ ਉਹ ਤੁਹਾਡੀ ਓਏ, ਉਹ ਹੈ ਹੀ ਨਹੀਂ, ਨਾਲ ਨਹੀਂ ਹੈਗੀ।
ਆਲੇ ਉੱਤੇ ਮਾਲਕ ਦੀ ਲਵਾਤੀ ਇਹਨੇ।
ਉਹ ਜਾਗਾ ਗੁਰੂਆ ਵੇਖ ਓਏ, ਵੇਖ ਲੋ ਕੰਮ ਮਿੱਤਰੋ। ਮੋਟਰਸਾਈਕਲ ਰੜਾਈ ਤੋਂ ਲਾਉਣ ਦੇ ਹਟਾ ਤੇ ਮਾਲ ਹੀ ਪਤਾ ਨਹੀਂ ਕਿੱਥੇ ਚਲ ਗਈ ਆ।
ਉਹ ਸਾਲਿਆ ਮੋਟਰਸਾਈਕਲ ਦੀ ਤੂੰ ਮਾਲ। ਹੈਲੋ
ਮਗਰ ਵੇਖ ਕੇ ਆਈਏ ਕਿੱਥੇ ਲੱਥੀ ਹੋਊਗੀ। ਚੰਗਾ ਕੰਮ ਪਿਆ ਏ ਗੁਰੂਆ। ਏ ਗੁਰੂਆ ਮਾਲ ਤੇ ਲੱਭੀ ਨਹੀਂ ਆ,
ਮਾਲ ਵੀਰ ਮੋਟਰਸਾਈਕਲ ਸਟੈਂਡ 'ਚ ਨਹੀਂ ਲੱਗਾ ਤੇ ਮਾਲ ਉੱਡ ਗਈ ਆ।
ਕੰਮ ਧੱਕਾ ਹੋ ਗਿਆ।
ਨਾ ਉਹ ਯਾਰ ਖਿੱਚ ਮਾਸਾ ਸਾਲਾ ਡੇਂਜਰ ਪਿਆ ਵਾ।
ਲੈ ਉਹ ਕੁਰਸੀ, ਓਏ ਕੁਰਸੀ ਘਰੇ ਭੁੱਲ ਆਇਆ ਮਾਮਾ, ਲੱਤਾਂ ਤਾਂ ਚੁੱਕ ਲਈਆਂ ਈ। ਜਾ ਕੇ ਮੰਮੀ ਨੂੰ ਕਹਿ ਦੇ ਆ ਗਿਆ ਮੰਮੀ, ਮੈਂ ਆ ਗਿਆ ਜੱਫੀ ਵਾਲਾ ਏਦਾਂ ਕਰਕੇ ਆ। ਓਏ ਹੋਏ ਓਏ ਸੱਪ ਆ ਨਾ
ਸਾਲੇ ਸੱਪ ਬਹੁਤ ਦਿਖਣ ਦੇ ਭੈਣ।
ਦੇਖੋ ਮਿੱਤਰੋ, ਸੱਪ ਵੇਖੋ ਕਿੱਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਮਿੱਤਰੋ, ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਬਾਕੀ ਤੁਹਾਨੂੰ ਪਤਾ ਆ ਵੀ ਖਡੂਰ ਸਾਹਿਬ ਦਾ ਮੇਲਾ ਆ, ਚੱਲਣ ਡੇ ਆ ਮੇਲੇ ਖਡੂਰ ਸਾਹਿਬ ਦੇ। ਸੋ ਆਪਾਂ ਮਿੱਤਰੋ ਮੇਲੇ ਚੱਲੇ ਆ ਤੇ ਬਾਕੀ ਵੇਹਨੇ ਆ, ਵੀਰ ਇੱਕ ਨੇ ਆਪਣੇ ਨਾਲ ਹੋਰ ਜਾਣਾ ਆ, ਕਾਲੂ ਸੇਠ ਨੇ, ਤੇ ਇੱਕ ਆਪਣੇ ਨਾਲ ਇੱਕ ਸੱਡੀ ਭਾ, ਤੇ ਇੱਕ ਤੁਹਾਨੂੰ ਪਤਾ ਆਪਾਂ ਆ ਨਾਲ। ਤੇ ਬਾਕੀ ਵੇਖੋ ਕੀ ਮਾਹੌਲ ਬਣਦਾ ਆ। ਤੇ ਇੱਕ ਰਾਂ ਪੂਰਾ ਮੇਲਾ ਘੁੰਮ ਕੇ ਆਉਣੇ, ਇੱਕ ਰਾਂ ਮਤਲਬ ਦਿਲ ਨੂੰ ਸਕੂਨ ਜਿਹਾ ਆਊਗਾ, ਇੱਕ ਰਾਂ ਨਜ਼ਾਰਾ ਆਊਗਾ ਪੂਰਾ ਮਤਲਬ ਮੇਲਾ ਵੇਖਣ ਦਾ। ਇਦਾਂ ਜੁੜ ਕੇ ਰਹੋ ਸਾਡੇ ਨਾਲ। ਨਾਲੇ ਇੱਕ ਗੱਲ ਹੋਰ ਵੀ ਕਿੰਨਾ ਟਾਈਮ ਹੋ ਗਿਆ ਉੱਥੇ ਮਤਲਬ ਖਡੂਰ ਸਾਹਿਬ ਆਪਾਂ ਮਤਲਬ ਦਰਸ਼ਨ ਨਹੀਂ ਕਰਨ ਗਏ, ਤੇ ਸਾਡਾ ਇਹ ਵੀ ਇਰਾਦਾ ਹੈ ਵੀ ਚਲੋ ਨਾਲੇ ਮਹਾਰਾਜ ਗੁਰੂ ਮਹਾਰਾਜ ਦੇ ਦਰਸ਼ਨ ਹੋਣਗੇ ਤੇ ਨਾਲੇ ਮੇਲਾ ਤੁਰ ਫਿਰ ਕੇ ਵੇਖਾਂਗੇ, ਘੜੀ ਇੰਜੋਇਮੈਂਟ ਕਰਕੇ ਆਉਣੇ ਆ। ਬਾਕੀ ਆ ਜਾਓ ਵੇਹਨੇ ਕਿੱਦਾਂ ਰੌਣਕਾਂ ਲੱਗੀਆਂ ਮੇਲੇ 'ਚ ਤੇ ਕੀ ਮਾਹੌਲ ਬਣਦਾ ਆ। ਤੇ ਬਾਕੀ ਭੁੱਖ ਬਹੁਤ ਜ਼ਿਆਦਾ ਲੱਗੀ ਆ, ਪਹਿਲਾਂ ਤੇ ਲੰਗਰ ਛਕਦੇ ਆ ਕਿਤੇ ਜਾ ਕੇ ਰੁਕ ਕੇ। ਹੈਂ ਕਿਉਂ ਸੋਨੂੰ, ਹੈਗੀ ਨਾ ਗੱਲ?
ਹਾਂ ਹਾਂ ਹਾਂ
ਪੂਰੀ ਤਿਆਰੀ ਆ?
ਪੂਰੀ।
ਮਤਲਬ ਭੁੱਖ ਲੱਗੀ ਆ ਕਿੰਨੀ ਕੁ?
ਆਹੋ ਬਾਬਾ
ਵਾਹ ਬਾਈ।
ਆਏ ਹਾਏ, ਗੱਭਰੂ ਆਉਂਦਾ ਚੜਾਈਆਂ ਮਾਰਦਾ। ਆਏ ਹਾਏ, ਲੈ ਸੁਣਾ। ਹਾਂ, ਤੂੰ ਤਾਂ ਗੁਰੂਆ ਪ- ਪੂਰਾ ਮਤਲਬ ਮੇਲੇ ਵਾਲਾ ਬਣ ਗਿਆ ਹੈ, ਉੱਤੇ ਸਰੋਪਾ ਬੰਨ ਲਿਆ। ਆ ਖੜਨਾ ਯਾਮਾ, ਪਹੁੰਚ ਜਾਊਗਾ
ਉੱਡਦਾ ਜਾਊਗਾ, ਉੱਡਦਾ ਜਾਊਗਾ।
ਹੈ? ਖਿੱਚੀਏ ਫਿਰ ਆ ਮੂੰਹ ਦਾ ਕੰਮ ਕਰਾਉਂਦੇ ਨਾ ਇਹਦੇ ਵੀ, ਹੋਰੂ ਸੈੱਟ ਕੋਈ ਨਹੀਂ, ਕਰਾ ਦਿਆਂਗੇ। ਯਸ, ਪਾਈਏ ਫਿਰ ਚੱਲੇ ਆਪਾਂ ਮੜਾਇਆ ਉਧਰੋਂ ਹੋਈਏ, ਫਿਰ ਇੱਕ ਰਾਂ ਕੰਮ ਕਰਾਈਏ। ਉਹ ਭਰਾ ਨਾ ਚਲਾ, ਨਾ ਚਲਾ, ਤੇਰੇ ਗਾੜੀ ਹੱਥ ਜੋੜੇ ਯਾਰ, ਤੂੰ ਕਾਹਤੋਂ ਫੜਾਤਾ ਇਹਨੂੰ ਸਕੂਟਰੀ ਨੂੰ?
ਆਹ
ਕਿਉਂ ਫੜਾਇਆ ਇਹਨੂੰ
ਸਕੂਟਰੀ?
ਇਹ ਲੇਟ ਲੇਟਰ ਨਹੀਂ ਡੈ ਪਿਆ, ਆਂਦਾ ਚਲਾਉਣ ਤੇ ਚਲਾਉਣ ਦੇ।
ਮਾਮਾ? ਸੋਨੂੰ ਨਾ ਚਲਾ, ਉਹ ਕੰਮ ਹੋਣਾ ਹੀ ਉਹ ਅੱਗੇ ਪਤਾ ਨਾ ਡਿੱਗਾ ਹਾਂ ਇੱਥੋਂ ਸਕੂਟਰੀ ਤੋਂ ਹੀ।
ਨਹੀਂ ਡਿੱਗਦਾ,
ਭਰਾਵਾ ਮੋਟਰਸਾਈਕਲ ਫੜ ਲਾ ਸਾਡਾ ਬੰਦ ਲਾਈਟ ਵਾਲਾ, ਨਹੀਂ ਤੇ
ਨਹੀਂ ਡਿੱਗਦਾ ਮੈਂ।
ਚੱਲਣਾ ਤੇਰੇ ਕੋਲ ਮੋਟਰਸਾਈਕਲ ਵੀ ਨਹੀਂ, ਇਹ ਵੀ ਤੈਨੂੰ ਮੈਂ ਗੱਲ ਦੱਸਦਾ।
ਅੱਗੇ ਵਲੋਗਾਂ 'ਚ ਮੈਂ ਚਲਾਉਂਦਾ
ਇਹ ਸਾਈਕਲ ਸਾਈਕਲ
ਲੈ
ਮੈਂ।
ਸਾਈਕਲ ਚੱਲੂ ਇਤੋਂ।
ਉਹ ਭਰਾਵਾ ਵਲੋਗਾਂ ਤੇ ਤੂੰ ਲਾਈਟ ਲੱਗੀ ਉਹ ਮੋਟਰਸਾਈਕਲ ਚਲਾਉਣਾ ਵਾ, ਇਹ ਇਹਦੇ ਤੇ ਲਾਈਟ ਨਹੀਂ ਹੈਗੀ।
ਉਹ ਦਿਨੇ
ਉਹ ਇਹ ਤੂੰ ਗੱਲਾਂ ਛੱਡ ਦੇ।
ਉਹ ਦਿਨੇ ਦਿਨੇ
ਕਿਉਂ ਗੱਲਾਂ
ਜਹਾਜ਼ ਦੀ ਕਿਹੜੀ ਜਹਾਜ਼ ਦੀ
ਚਲਾਉਂਦਾ ਤੂੰ।
ਛੱਡ ਦਈਏ?
ਕਿਹੜੀ ਲਾਈਟ ਹੁੰਦੀ ਹੈ? ਇਹ ਤਾਂ ਜਹਾਜ਼ ਚਲਾ ਦਾਂਗੇ।
ਨਹੀਂ, ਜਹਾਜ਼ ਦਾ ਗੇਅਰ ਕਿੱਦਾਂ ਪੈਣਾ?
ਲੈ ਜਹਾਜ਼ ਚਲਾ ਦਾਂਗੇ। ਅੱਛਾ, ਜਹਾਜ਼ ਦੀ ਲਾਈਟ ਨਹੀਂ ਹੁੰਦੀ। ਆ ਪਹਿਲਾ ਬੰਦਾ ਜਿਹੜਾ ਆਂਦਾ ਜਹਾਜ਼ ਦੀ ਲਾਈਟ ਨਹੀਂ ਹੁੰਦੀ। ਮਿੱਤਰੋ ਦੱਸੋ ਕਮੈਂਟਾਂ 'ਚ ਜਹਾਜ਼ ਦੀ ਲਾਈਟ ਹੁੰਦੀ ਕਿ ਨਹੀਂ ਹੁੰਦੀ? ਹੁੰਦੀ ਉਹ ਮਾਮਾ, ਕਿਉਂ ਨਹੀਂ ਲੱਗੀ ਹੁੰਦੀ?
ਅੱਗੇ ਨਹੀਂ ਨਾ ਲੱਗੀ ਹੁੰਦੀ,
ਆਲਿਆ ਕਿਉਂ ਨੀ ਲੱਗੇ ਹੁੰਦੇ?
ਕਿਉਂ ਨਹੀਂ ਲੱਗੀ ਹੁੰਦੀ?
ਹੁਣ ਸਾਈਡਾਂ ਲੱਗੀਆਂ ਹੁੰਦੀਆਂ।
ਉਹ ਲੈ ਇਹਨੇ ਇਹਨੇ ਜਹਾਜ਼ ਇਹਨੇ ਬੜਾ ਕਿੱਥੇ ਵੇਖਿਆ, ਇਹਨੇ ਥੱਲੇੋਂ ਵੇਖਿਆ ਜਹਾਜ਼।
ਆ ਇਹਨੇ ਉਹ ਜੰਡਿਆਲੇ ਲੱਗਾ ਨਾ ਰੈਸਟੋਰੈਂਟ ਵਾਲਾ, ਉਹ ਵੇਖਿਆ।
ਆ ਆਹੋ ਆਹੋ, ਇਹਨੇ ਜੰਡਿਆਲੇ ਵਾਲਾ ਜਹਾਜ਼ ਹੀ ਵੇਖਿਆ ਜਿਹੜਾ ਲੱਗਾ ਵਾ।
ਉਹ ਤੇ ਉਹ ਸਿਸਟਮ ਯਾਨੀ ਕਿ ਕੰਟਰੋਲ ਹੁੰਦਾ ਵਾ ਦੂਜੇ ਨਾਲ, ਪਾਵਰ ਨਾਲ, ਦੂਜੇ ਨਾਲ ਹੁੰਦਾ। ਸਾਡੇ ਸੈਟਲਾਈਟ ਨਾਲ ਕਨੈਕਟ ਹੁੰਦਾ, ਉਸ ਹਿਸਾਬ ਨਾਲ ਸਾਡਾ ਦੂਜੇ ਦੇ ਨਾਲ ਵੇਖ ਕੇ ਕਿੱਧਰ ਨੂੰ ਆ, ਕਿਹੜਾ ਪਿੰਡ ਆ ਗਿਆ ਹੁਣ, ਕਿਹੜਾ
ਚੰਗਾ ਭਰਾਵਾ, ਚੰਗਾ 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 ਭਰਾਵਾ।
ਹਾਂ, ਪਿੰਡ
ਪਿੰਡ ਆ।
ਉਹ
ਉਹਨਾਂ ਕੋ ਜਹਾਜ਼ ਹੀ ਆ।
ਉਹ ਪਿੰਡ ਉਹ ਪਿੰਡ ਵੇਂਦਾ ਵਾ, ਪਿੰਡ ਕਿਹੜਾ ਪਿੰਡ ਆ ਗਿਆ ਅੱਗੇ।
ਗਾੜੀ ਨਾ ਖਿੱਚ ਮਾਰਦੀ ਕਰ ਕਰਕੇ ਇਦਾਂ ਹੀ।
ਮਤਲਬ ਕਿਹੜਾ ਏਰੀਆ ਕਿੱਥੇ ਚੱਲਣ ਦੇ ਹੁਣ ਇਹ, ਮਤਲਬ ਸਿਟੀ ਜੋ ਵੀ ਸਿਸਟਮ ਜਿੱਦਾਂ ਵੀ ਆ ਤੇ ਕਿਹੜੇ ਏਰੀਆ 'ਚ ਕਿੱਦਾਂ।
ਸੋਨੂੰ ਹੋਣਾ ਕੋ ਜਹਾਜ਼ ਹੀ ਆ।
ਆਹੋ, ਆਂਦਾ ਜਹਾਜ਼ ਰੱਖਿਆ ਹੈ
ਓਏ ਏਅਰ ਇੰਡੀਆ ਦਾ ਇਹਨਾਂ ਦਾ ਹੀ ਆ ਭਰਾਵਾ।
ਮਾਮਾ, ਦੁੱਧ ਲਿਆਉਣਾ ਹੋਵੇ ਅੱਡੇ ਤੇ ਮੋਟਰਸਾਈਕਲ ਕੱਢਦਾ ਨਹੀਂ ਹੈ, ਜਹਾਜ਼ ਚਲਾਉਣਾ ਤੂੰ।
ਉਹ ਵੀ ਅੱਜ ਆਂਦਾ ਸਾਨੂੰ। ਮੈਂ ਕਿਹਾ ਸੋਨੂ ਵੀਰ ਮੋਟਰਸਾਈਕਲ ਤੁਹਾਡਾ ਕਿੱਥੇ ਆ?
ਇੱਜ਼ਤ ਕਿਹੜੀ ਆ?
ਆਂਦਾ ਅੰਦਰ ਲੱਗਾ। ਪਚਾਸੀ ਹਜ਼ਾਰ ਦਾ ਮੋਟਰਸਾਈਕਲ ਲਿਆਂਦਾ ਤੇ ਫਿਰ ਵੀ ਮੰਗਵੇਂ ਮੋਟਰਸਾਈਕਲ ਤੇ ਦੁੱਧ ਲਿਆਉਣ ਡਿਆ। ਮਾੜੀ ਗੱਲ ਹੈ,
ਉਹ ਤਾਂ ਓਏ
ਉਹ ਮੈਂ ਕਿਹਾ ਚੱਲੇ ਹੁਣ।
ਮਾੜੀ ਗੱਲ ਹੈ।
ਓਏ ਚੱਲ, ਤੇਰੇ ਕੋਲ ਅੱਜ ਵਲੋਗ ਦੇ ਵਿੱਚ ਹੀ ਪੁੱਛਦੇ ਇੱਕ ਗੱਲ। ਚੱਲ ਤੂੰ ਦੱਸ, ਜੇ ਤੁਸੀਂ ਮਾਮਾ ਮੋਟਰਸਾਈਕਲ ਚਲਾਉਣਾ ਨਹੀਂ ਸੀ, ਬਾਹਰ ਨਹੀਂ ਸੀ ਕੱਢਣਾ ਤੇ ਲਿਆਗਾ ਤੁਸੀਂ ਗੁਰੂ ਐਵੇਂ ਹਾਥੀ ਕਿੱਲੇ ਬੰਨਣ ਵਾਲੀ ਗੱਲ ਕੀਤੀ ਹੈ।
ਨਹੀਂ ਨਹੀਂ, ਕੀੜਾ ਹੀ ਨਾ ਕੀੜਾ ਨਹੀਂ ਖਲਾਉਣ ਦਿੰਦਾ।
ਉਦੋਂ ਮਹੀਂ ਲੈਂਦਾ ਜਿਹੜਾ ਅੱਡੇ ਤੋਂ ਦੁੱਧ ਲਿਆਉਂਦਾ ਤੇ ਚੋਂਦਾ, ਸਰੀਰ ਬਣਦਾ, ਸਿਹਤ ਬਣਦੀ।
ਆਹੋ
ਕੀ
ਓਏ ਯਾਰ ਗੱਲ ਇਹ ਨਹੀਂ ਆ ਯਾਰ ਸੋਨੂੰ, ਅੱਡੇ ਤੇ ਤੇਲ ਮਤਲਬ ਕਿੰਨਾ ਕਿਤੇ ਲੱਗ ਜਾ, ਦਹਾਂ ਦਾ ਤੇਲ ਲੱਗ ਜਾਊਗਾ, ਦਹਾਂ ਦਾ ਨਹੀਂ ਲੱਗਣਾ, ਪੰਜਾਂ ਕਿਤੇ ਲੱਗਣਾ ਮਹਾ।
ਇੱਕ ਕੀੜਾ ਹੀ ਨਾ ਉਹ ਨਹੀਂ ਖਲਾਉਣ। ਹਾਂ,
ਤੇ ਗੁਰੂਆ ਪੰਜਾਂ ਦਾ ਰੋਜ਼ ਤੇਲ ਫੁੱਕ ਜੂਗਾ ਤੇ ਮਾਮਾ ਨਾਲੇ ਤੈਨੂੰ ਸੁੱਖ। ਕਿਉਂ ਓਏ, ਕਿੰਨੇ ਤੇ ਜਾਣ ਡਿਆ ਹੋਊਗਾ?
ਮੈਂ ਮਾਮਾ
ਵੇਖਿਆ ਨਹੀਂ ਚੱਲਦੇ ਚੱਲਦੇ।
ਵੇ ਕਿੰਨੇ ਦੇ ਸਕੂਟਰੀ ਓਏ, ਸਕੂਟਰੀ ਵੇ ਕਿੰਨੇ ਦੇ ਆ?
ਲੈ ਤੀਹ ਤੇ ਜਾਣ ਡਿਆ ਜੇ ਮਿੱਤਰੋ ਹਜੇ।
ਕੋਈ ਨਹੀਂ ਕੋਈ ਨਹੀਂ, ਅੱਗੇ ਦੋ ਡੋਨਾ ਟਾਂਗ ਦੇ ਵਾਲਾ ਫੇਰ ਦੱਸਾਂ ਕਿੰਨੇ ਦੇ ਆਂਡੇ ਆ।
ਹੌਲੀ ਹੌਲੀ ਜਾਂਦੇ ਆ ਓਏ, ਨਾਲ ਨਾਲ ਰੱਖੀ ਜਾਂਦਾ। ਪਰ ਇੱਕ ਗੱਲ ਆ, ਕਿੰਨਾ ਚਿਰ ਹੋ ਗਿਆ ਲਾਈਟ ਬੰਦ ਹੋਈ ਨੂੰ?
ਇਹ ਕਾਫੀ ਹੋ ਗਿਆ ਸਾਲ ਵੀ।
ਆ ਵੀਰ ਨੂੰ ਬਹੁਤ ਐਕਸਪੀਰੀਅੰਸ ਹੈ, ਲਾਈਟ ਬੰਦ ਇਹਦੀ ਮੋਟਰਸਾਈਕਲ ਨੂੰ ਸਾਲ ਹੋ ਗਿਆ ਲਾਈਟ ਬੰਦ ਨੂੰ। ਵੇਖ ਲਓ ਸਾਲ ਇੱਕ ਇਦਾਂ ਚਲਾਇਆ ਜੇ ਤੇ ਮੇਲੇ ਮੱਸਿਆ ਬਹੁਤ ਵੇਖੇ ਨੇ ਹੈ, ਉਹ ਵੀ ਰਾਤ ਲਾਈਟ ਬੰਦ ਤੋਂ ਹੀ।
ਸੋਨੂ ਦਾ ਲਿੰਕ ਨਹੀਂ ਨਾ ਵੇਖਿਆ ਉਹਨਾਂ ਨੇ।
ਲਿੰਕ
ਲਿੰਕ ਲਿੰਕ ਸੋਨੂ ਦਾ ਹੈਗਾ ਲਿੰਕ।
ਲਿੰਕ ਨਹੀਂ ਲਿੰਕ ਨਹੀਂ।
ਸੋਨੂ ਝੋਕੇ ਜੇ ਕਿਉਂ ਬਣਾਉਂਦਾ ਰੇਸ ਨੂੰ? ਹਾਂ ਓਏ
ਲਓ ਵੀ ਮਿੱਤਰੋ, ਪਹੁੰਚ ਚੁੱਕੇ ਨੇ ਮੇਲੇ ਦੇ ਵਿੱਚ। ਕਰੀ ਓਏ ਲੱਗਣਾ ਇਹ ਟਾਈਮ ਗੁਰੂਆ,
ਸਾਰੇ ਬੰਦਾ ਤੇਰੇ ਪੱਤੀ ਪੁੱਤੀ ਪਾਈ ਹੋਵੇ ਤੇ ਕੋਈ ਕੁਝ ਹੋਵੇ ਨਾ।
ਸੋਹਣੀ ਗੁਰੂਆ ਨਾ ਹੈਗੀ ਨਿੱਕੀ ਪਰ।
ਲੈਣੀ ਇੱਕ ਲੈ ਲਈਏ।
ਓਏ ਡਬਲ ਪਵਾਈ ਤੂੰ, ਡਬਲ ਪਵਾਈ ਓ, ਇਹ ਕਿਦਾਂ? ਇੱਧਰ ਸੁੱਟ ਮਾਰੀ ਜੀ।
ਉਹ ਸੁੱਟਦੇ ਆ
ਓ ਤੁਹਾਡੀ ਓਏ, ਉਹ ਹੈ ਹੀ ਨਹੀਂ, ਨਾਲ ਨਹੀਂ ਹੈਗੀ।
ਨਾਲੇ ਉੱਤੇ ਮਾਲਕ ਨਹੀਂ ਲਵਾਤੇ ਇਹਨੇ।
ਉਹ ਜਾਗਾ ਗੁਰੂਆ ਵੇਖ ਓਏ, ਵੇਖ ਲੋ ਕੰਮ ਮਿੱਤਰੋ।
ਉਹ ਸਾਲਿਆ ਮੋਟਰਸਾਈਕਲ ਦੀ
ਮੋਟਰਸਾਈਕਲ ਰੜਾਈ ਤੋਂ ਲਾਉਣ ਦੇ ਹਟਾ ਤੇ ਮਾਲ ਹੀ ਪਤਾ ਨਹੀਂ ਕਿੱਥੇ ਚਲ ਗਈ ਆ, ਮਾਲ ਹੀ ਗਵਾਲੀ ਛਦਾਈ ਨੇ, ਧੱਕਾ ਗਿਆ ਯਾਰ।
ਮੋਟਰਸਾਈਕਲ ਦੀ ਮਾਲਕ ਕੇ ਜਾਤੀ ਓ। ਹੈਲੋ
ਮਗਰ ਵੇਖ ਕੇ ਆਈਏ ਕਿੱਥੇ ਲੱਥੀ ਹੋਊਗੀ, ਇਧਰਲੇ ਪਾਸੇ ਵੇਖ, ਪਤਾ ਮੇਰੇ ਖਿਆਲ ਨਾਲ ਵਿੱਚ ਤੇ ਨਹੀਂ ਕਦੇ ਅੜੀ ਉੜੀ ਓਏ, ਵਿੱਚ ਤੇ ਨਹੀਂ ਅੜੀ ਹੈ, ਹੈ ਹੀ ਨਹੀਂ ਨਾਲ ਹਣਾ, ਚੱਕਰ ਇਹੋ ਪੈਣ ਡਿਆ।
ਚੰਗਾ ਕੰਮ ਪਿਆ ਏ ਗੁਰੂਆ।
ਸਾਲਿਆ ਵਿੱਚ ਨਹੀਂ ਹੈਗੀ ਉਹਦੀ।
ਮਗਰ ਵੇਖ ਕੇ ਆਈਏ,
ਓਏ ਚੰਗਾ ਭਲਾ ਤੇ ਅੱਜ ਮੋਟਰਸਾਈਕਲ ਖੋਲਿਆ ਏ।
ਮਗਰ ਵੇਖ ਕੇ ਆਈਏ ਘਰ।
ਚੱਲ
ਮੋਟਰਸਾਈਕਲ ਲਾ ਦੇ ਇੱਥੇ, ਲੋਕ ਲਾ ਲਾ ਵੇ ਹੋਏ। ਮਿੱਤਰੋ ਅਜੇ ਤੱਕ ਇੱਥੇ ਤੱਕ ਤੇ ਹੈ ਨਹੀਂ ਜੇ ਮਾਲ, ਅਸੀਂ ਸਾਰੇ ਵੇਖਣ ਡੇ ਵੇਖ ਲੋ ਇੱਥੇ ਅਰੇ ਨਹੀਂ ਜੇ ਲੱਭਣ ਡਈ। ਕਿੱਥੇ ਆ? ਇੱਥੇ ਕਿਤੇ ਵੇ,
ਕੋਈ ਮੈਨੂੰ ਲੱਗਦਾ ਲਗਾ ਦਿੱਤੀ ਜਨਤਾ ਨੇ।
ਕਿਤੇ ਸਾਈਡ ਤੇ ਤੇ ਨਹੀਂ ਸੁੱਟਦੀ ਮਾਮਾ? ਸਾਈਡਾਂ ਤੇ ਵੇਖ ਆਂਦੇ ਹੁਣ ਗੁਰੂਆ ਮਾਲ ਤੇ ਲੱਭੀ ਨਹੀਂ ਆ,
ਮਾਲ ਵੀਰ ਮੋਟਰਸਾਈਕਲ ਸਟੈਂਡ 'ਚ ਨਹੀਂ ਲੱਗਾ ਤੇ ਮਾਲ ਉੱਡ ਗਈ ਆ।
ਕੰਮ ਧੱਕਾ ਹੋ ਗਿਆ ਨਾ। ਬਾਕੀ ਵੇਖ ਲਓ ਮਿੱਤਰੋ ਮੇਲਾ ਪੂਰਾ ਭਰਿਆ ਏ। ਬਾਕੀ ਆ ਥੋੜੀ ਕੁ ਦਿੱਕਤ ਆਈ ਆ ਵੀ ਅਸੀਂ ਮੋਟਰਸਾਈਕਲ ਮਤਲਬ ਬਾਹਰ ਲਾ ਕੇ ਤੇ ਦਰਸ਼ਨ ਕਰਨ ਗਏ ਹਾਂ ਬਾਬੇ ਦੇ, ਤੇ ਇਸ ਚੱਕਰ 'ਚ ਸਾਡੀ ਚੈਨ ਚੈਨ ਹੀ ਕਿਸੇ ਨੇ ਮਾਲ ਹੀ ਲਾ ਲਈ। ਵੇਖ ਲਓ ਕਿੱਦਾਂ ਦੇ ਦੇਣ ਆ ਗਏ। ਆਹ ਵੇਖ ਲਓ ਗੁਰੂਆ ਕਿਸੇ ਨੇ ਮਾਲ ਹੀ ਲਾ ਲਈ ਵੇਖ ਲਓ ਮੋਟਰਸਾਈਕਲ ਦੀ। ਹੈਂ ਗੁਰੂਆ ਬੰਦਾ, ਮੈਂ ਤੇ ਇੱਕ ਗੱਲ ਕਹਿਣਾ, ਬੰਦਾ ਵੀ ਤਗੜਾ ਹੀ ਹੋਣਾ ਜਿਹਨੇ ਮਾਲ ਲਾਈ ਆ। ਹੈਂ
ਚੱਲ ਕੋਈ ਨੀ, ਬਾਬਾ ਉਹਦੀ ਭਲੀ ਕਰੇ, ਅਸੀਂ ਚੈਨ ਸੈੱਟ ਹੀ ਪਵਾ ਦੇਣਾ ਨਵਾਂ।
ਆ ਸਹੀ ਗੱਲ ਆ। ਚੱਲ ਫਿਰ ਗਾਂਹ ਜਾਂਦੇ। ਚੱਲ ਓਏ ਪੈ ਜੂਗੀ। ਨਹੀਂ ਨਹੀਂ ਚੱਲ ਭਰਾ ਚੰਗਾ ਕੀਤਾ ਈ, ਔਖਾ ਕੰਮ ਹੋ ਜਾਣਾ ਮਿੱਤਰੋ। ਵੇਖ ਲੋ ਨਹੀਂ ਮੇਲੇ ਦਾ ਕਰਕੇ ਭਾਈ ਖੋਲੀ ਦੁਕਾਨ। ਓਏ ਆ ਵੀ ਗੁਰੂਆ ਕੰਮ ਚੰਗਾ ਵੇਲਾ, ਮੇਲੇ ਦੇ ਵੀਰ ਹੁਣੀ ਸੇਵਾ ਕਰਨ ਦੇ ਵੀ ਲੇਟ ਤੱਕ ਦੁਕਾਨ ਖੋਲ ਕੇ ਰੱਖੀ, ਨਹੀਂ ਤਾਂ ਸਾਡਾ ਤੇ ਕੰਮ ਗੁਰੂਆ ਤੁਰ ਕੇ ਜਾਣਾ ਪੈਣਾ ਸੀ ਘਰੇ। ਮਿੱਤਰੋ ਬਚਾਅ ਹੋ ਗਿਆ ਤੇ ਤੁਰ ਕੇ ਨਹੀਂ ਜਾਣਾ ਪਊਗਾ, ਚੈਨ ਪੈ ਰੂਗੀ ਹੁਣ।
ਚਲੋ ਮਿਲਦੇ ਆਂ ਚੈਨ ਪਾ ਕੇ। ਆ ਲੱਗਾ ਵੀਰ ਚੈਨ ਪਾਉਣ।
ਗੁਰੂਆ ਕੁੰਡੀਆਂ ਕੱਢ ਕੱਢ ਕੇ ਖੱਪ ਕੇ ਕੁੰਡੀ ਨਹੀਂ ਨਿਕਲਣ ਡਈ ਕਿਸੇ ਵੀ ਚੈਨ ਦੀ। ਵੇਲਾ ਹੈਂ ਇਹਦੇ ਕੰਮ ਜ਼ਿਆਦਾ ਰਿਸਕੀ ਹੋਣ ਡਿਆ ਇਸ ਵਕਤ ਤੇ।
ਸਾਨੂੰ ਇਹ ਵੀ ਚੱਲ ਕੋਈ ਨਾ ਕੋਈ ਮਾਲ ਪੈ ਹੀ ਜਾਵੇ, ਘੁੰਡੀ ਨਿਕਲਦੇ ਤੇ ਜਾਈਏ ਪਿੰਡ ਨੂੰ ਮਾਰੀਏ ਚੱਲ। ਅਜੇ ਤੱਕ ਪ੍ਰਸ਼ਾਦਾ ਨਹੀਂ ਜੇ ਵੇਲੋ ਛਕਿਆ, ਕਿਹੜੇ ਕੰਮਾਂ 'ਚ ਪਏ ਆ ਹੈਂ ਗੁਰੂਆ? ਉਹ ਨਹੀਂ ਕਹਿੰਦਾ ਆਂਦਾ ਅਸੀਂ ਤੇ ਮੁਸੀਬਤਾਂ 'ਚ ਹੀ ਰਹੀਦਾ, ਉਹ ਗੱਲ ਹੋ ਗਈ ਅੱਜ ਤੇ ਮੁਸੀਬਤਾਂ ਵਾਲਾ ਚੱਕਰ ਪੈ ਗਿਆ ਵੇਲੋ।
ਸੋਨੂੰ ਗੁੱਸਾ ਕਰ ਗਿਆ ਮੇਰੇ ਨਾਲ,
ਸੋਨੂੰ ਸੈਡ ਹੋ ਗਿਆ, ਮੂਡ ਆਫ ਆ,
ਕਿਉਂ?
ਸਾਰਿਆਂ ਨਾਲ ਗੁੱਸਾ ਕਰ ਗਿਆ ਵਾ, ਮੇਰੇ ਨਾਲ ਜ਼ਿਆਦਾ ਕਰ ਗਿਆ, ਧੱਕਾ ਹੋ ਗਿਆ।
ਹਾਂ ਕੋਈ ਨਹੀਂ ਸੋਨੂੰ, ਇਦਾਂ ਨਹੀਂ ਪੁੱਤ ਕਰੀਦਾ ਹੁੰਦਾ, ਮੇਲੇ ਆਏ ਆ ਇਕੱਠੇ ਆਪਾਂ ਵੀਰ ਭਰਾ।
ਉਹ ਮੇਲੇ ਆਏ ਆ ਤੇ ਕੋਈ ਲਿਮਟ ਹੁੰਦੀ ਆ, ਥੋੜੀ ਵੀ ਬਕਵਾਸ ਹੀ ਕਰੀ ਜਾਣੀ ਅੱਧੇ ਮਾਮਾ।
ਮੂਡ ਆਫ ਆ।
ਇਹ ਥੋੜੀ ਗੱਲ ਹੁੰਦੀ ਆ, ਦੱਸ। ਅਸੀਂ ਝੂਠਾ ਇਹ
ਤੂੰ ਯਾਰ ਜ਼ਿਆਦਾ ਤੰਗ ਕਰਤਾ ਉਹਨੂੰ। ਸੂਏ ਤੇ ਖਲੋ ਗਏ ਜਾਣ ਕੇ, ਸੋਨੂੰ ਆਂਦਾ ਹੁਣ ਗਾਂਹ ਨਹੀਂ ਜਾਣਾ, ਇੱਥੇ ਰਹਿਣਾ ਮੈਂ ਰਾਤ, ਇੱਥੇ ਰਹਿਣਾ ਵਾ।
ਥੋੜਾ ਖਾ ਕੇ ਪਾਪੜ ਤੇ ਭੌਂਕੀ ਜਾਣਾ।
ਚੱਲ ਉੱਤਰ ਜਾ, ਰਹਿਣਾ ਦੇ ਓਏ।
ਕੋਈ ਕੋਈ ਤਰੀਕੇ ਨਾਲ ਚੱਲੀ ਜਾਂਦਾ ਵਾ। ਆਪਾਂ ਬੰਦੇ ਆ, ਆਪਾਂ ਰੋਜ਼ ਨਾਲ ਬਹਿੰਦੇ, ਇਹ ਥੋੜੀ ਵੀ ਬਕਵਾਸ ਹੀ ਕਰੀ ਜਾਣੀ। ਮੈਂ ਤੇਰੇ ਨਾਲ ਤੂੰ ਅੱਗੇ ਮੈਂ ਇੰਨੇ ਮੁੰਡਿਆਂ ਦੇ ਵਿੱਚ ਬਹਿਣਾ ਖਲੋਣਾ ਨਾ, ਮੇਰੇ ਨਾਲ ਹੋਰ ਵੀ ਮੁੰਡੇ ਹੈਗੇ, ਕਦੀ ਕਿਸੇ ਨਾਲ ਕਦੀ ਕਿਸੇ ਨੇ ਆਹ ਚੀਜ਼ ਨਹੀਂ ਮਤਲਬ
ਬਾਕੀ ਮਿੱਤਰੋ ਵੇਖ ਲੋ, ਚੈਨ ਦਾ ਮਤਲਬ ਹੋ ਗਿਆ ਇਹ ਕੰਮ ਠੀਕ, ਚੈਨ ਦਾ ਹੋ ਗਿਆ ਇਹ ਕੰਮ ਠੀਕ। ਬਾਕੀ ਚਲੋ ਓਏ ਚਲੀਏ, ਓਏ ਚਲੋ ਚਲੀਏ ਮਾਮਾ, ਸੂਏ ਦੇ ਖਲੋਤੇ, ਚਲੋ ਚਲੀਏ।
ਬਕਵਾਸ ਨਹੀਂ ਕਰੀ ਤੂੰ। ਤੂੰ ਹੀ ਤੈਨੂੰ ਵੀ ਪਤਾ ਵਾ, ਤੂੰ ਵੀ ਚਾਈ।
ਕਾਹਨੂੰ
ਲੈ ਉਹ ਕੁਰਸੀ, ਓਏ ਕੁਰਸੀ ਘਰੇ ਭੁੱਲ ਆਇਆ ਮਾਮਾ, ਲੱਤਾਂ ਤਾਂ ਚੁੱਕ ਲੀਆਂ ਈ।
ਉਹ ਯਾਰ ਖਿੱਚ ਲੋ ਮਾਸਾ, ਸਾਲਾ ਦਿਨ ਚੜ ਗਿਆ ਵਾ।
ਆਹ ਐਂਡ ਹੀ ਕਰਾਉਣ ਡਿਆ।
ਲੱਤਾਂ ਕਿਉਂ ਤਾਂ ਚੁੱਕੀਆਂ?
ਬਾਕੀ ਮਿੱਤਰੋ ਰਾਤ ਦੇ ਸਾਢੇ ਬਾਰਾਂ ਹੋ ਗਏ ਜੇ, ਪਹਿਲਾਂ ਸੁੰਨੀ ਸੜਕ ਦੇ ਗਾੜੀ।
ਉੱਤੇ ਫੋਨ ਹੋਰ ਆ ਰਿਹਾ।
ਪਰ ਸੋਨੂ ਦਾ ਫੋਨ ਬੰਦ ਹੋ ਗਿਆ ਅੱਜ, ਤੇ ਘਰੋਂ ਬਹੁਤ ਫੋਨ ਆਏ, ਬਹੁਤ ਜ਼ਿਆਦੇ। ਸੋਨੂ ਵਿਚਾਰਾ ਫੋਨ ਕਰ ਕਰਕੇ ਥੱਕ ਗਿਆ ਅੱਜ, ਬਹੁਤ ਫੋਨ ਕੀਤੇ ਸੋਨੂ ਨੇ।
ਸੋਨੂੰ ਦੀ ਮੰਮੀ ਕਹਿੰਦੀ ਮੇਰਾ ਮੁੰਡਾ ਨਹੀਂ ਲੱਭਣ ਡਿਆ।
ਸੋਨੂ ਦੀ ਮੰਮੀ ਕਹਿੰਦੀ ਵਾਰ ਵਾਰ, ਮੇਰਾ ਮੁੰਡਾ ਨਹੀਂ ਲੱਭਣ ਡਿਆ, ਮੇਰਾ ਮੁੰਡਾ ਨਹੀਂ ਲੱਭਣ ਡਿਆ, ਕਿੱਥੇ ਆ ਮੇਰਾ ਮੁੰਡਾ, ਕਿੱਥੇ ਆ ਮੇਰਾ ਮੁੰਡਾ, ਹੁਣੇ ਲੱਭੋ, ਹੁਣੇ ਲੱਭੋ।
ਇਹ ਵੀ ਉਹ ਵੀ ਸੱਦ ਲੈਨੇ ਆ, ਹਾਵੀ ਜਾਂਦਾ ਕੋਟਲੇ ਵਾਲਾ, ਇਹਨੂੰ ਵੀ ਸੱਦ ਲੈਨੇ ਆ।
ਪੰਚਾਇਤ ਪੰਚਾਇਤ ਇਕੱਠੀ ਕਰਨੀ ਆਂਦਾ
ਆ ਗੁਰੂਆ ਦੇ ਫਾਟਕ ਦਾ ਕੰਮ ਔਖਾ ਹੋ ਗਿਆ।
ਪਰੇ ਹੋਰ
ਆ ਉਧਰ।
ਜਾ ਕੇ ਮੰਮੀ ਨੂੰ ਕਹਿ ਦੇ ਆ ਗਿਆ ਮੰਮੀ, ਮੈਂ ਆ ਗਿਆ, ਜੱਫੀ ਵਾਲਾ ਏਦਾਂ ਕਰਕੇ ਕਹਿ ਆ। ਓਏ ਹੋਏ ਓਏ ਸੱਪ ਆ ਨਾ
ਸਾਰੇ ਸੱਪ ਬਹੁਤ ਦਿਖਣ ਡੇ, ਮੈਂ ਤੇ ਇਹਦੇ ਨਾਲ ਜਾਣਾ ਤਾਂ ਜਾਣਾ ਕਿਤੇ।
ਗੁਰੂਆ, ਸੱਪ ਵੇਖ ਓਏ, ਸੱਪ ਵੇਖੋ ਮਿੱਤਰੋ। ਨਾ ਨਾ ਰੁਕ ਜਾ, ਰੁਕ ਜਾ, ਤੋੜੀ ਨਾ ਅਜੇ ਤੋੜੀ।
ਮੈਨੂੰ ਅੱਜ ਬਹੁਤ ਕਿਤੇ
ਮਿੱਤਰੋ ਸੱਪ ਵੇਖੋ, ਰੁਕ ਜਾ, ਰੁਕ ਜਾ, ਲਾਗੇ ਕਰ ਮੜਾਇਆ ਗੁਰੂਆ, ਕਿੱਡਾ ਤਗੜਾ ਨਾ।
ਇਹ ਜਾ ਜਾ ਬਾਬੇ ਯਾਰ, ਬੱਚੇ ਗਾਂ ਕਿੱਧਰ ਜਾਈ ਜਾਂਦੇ?
ਲੈਟ ਮਾਰੋ ਇਹਨੂੰ। ਵਾਹ, ਜ਼ਿਆਦਾ ਤਗੜਾ ਸੱਪ ਨਾ। ਵੇਖੋ ਮਿੱਤਰੋ, ਸੱਪ ਵੇਖੋ ਕਿੱਡਾ ਤਗੜਾ ਏ।
ਓਏ, ਓਏ।